ਤੇ ਜਾਉਤੇ ਇੱਥੇ ਕੀ ਕਰਦੇ ਨੇ ਸਰ ਥੋੜੇ ਜਣੇ ਚੱਲ ਗਏ ਉਹ ਤਿੰਨ ਚਾਰ ਜਣੇ ਰਹਿ ਗਏ ਮੈਂ ਵੇਖਦੀ ਪਈ ਠੇਕੇ ਵਾਲੇ ਠੇਕੇ ਵਾਲੇ ਆਪਣਾ ਨਾ ਕੰਮ ਜਿਹਾ ਕਰਦੇ ਪਏ ਮੁੰਡੇ ਨੂੰ ਫੜਿਆ ਸਰ ਤੇ ਉਹ ਮੁੰਡੇ ਨੂੰ ਫੜਿਆ ਮੁੰਡਾ ਭੱਜਣ ਲੱਗਾ ਬੜਾ ਘੂੜਿਆ ਸਰ ਮੁੰਡਾ ਜਾਨੇ ਜਾਣੀ ਅੱਛਾ ਇੱਕ ਦੋ ਜਣੇ ਉਹਦੇ ਨਾਲ ਐਸੇ ਹੀ ਨਾਲ ਬੋਲ ਦੇ ਰਹੇ ਕੋ ਮੇਰੇ ਨਾਲ ਬੋਲਦੇ ਰਿਹਾ ਉਹਨਾਂ ਚੋਂ ਇੱਕ ਮੁੰਡਾ ਸਰ ਵੀ ਫੌਜੀ ਜਿਹੜਾ ਉਹਨੇ ਮੇਰੇ ਵਾਲ ਚ ਦਾਇਆ ਜੀ ਉਹਨੂੰ ਮੁੰਡੇ ਨੂੰ ਛਾੜ ਤੋਹੰਦਾ ਇਹਨੂੰ ਛੱਡ ਮੇਰਾ ਭਰਾ ਆ ਹਾਂ ਨੋਮੀ ਮੇਜ਼ਲ ਉਹ ਨੋਮੀ ਮੇਜ਼ਲ ਬੜਾ ਉਲਕੇ ਹੈ ਨਾ ਪੁਰਾਣੀ ਜਿੱਤੇ ਦੱਬ ਕੇ ਰਾਜ ਜਾਂਦੇ ਲੋਕਾਂ ਨੂੰ ਬੜੀਆਂ ਬਾਜਾਂ ਮਾਰੀਆਂ ਵੀ ਆਡੀਆਲ ਪੁਗਾਤਾ ਹੈ ਪੁਗਾਤਾ ਸਰ ਕੋਈ ਨਹੀਂ ਕਿਉਂ ਫਿਰ ਜੀ ਤੋਂ ਐਸੇ ਹੀ ਦੀ ਬੇਵਾ ਹੋ ਗਈ ਹੈ ਇਹਨਾਂ ਨੇ ਦੱਸਿਆ ਕਿ ਤੁਹਾਡੇ ਨਾਲ ਪੜਾਤੇ ਉਹ ਜ਼ਿਆਦਾ ਨਹੀਂ ਇਕਲ ਜਿਹੜੇ ਭੀਸ਼ਣ ਹੋਈ ਬਿਲਕੁਲ ਜਦੋਂ ਤੁਸੀਂ ਕੋਈ ਥੋੜਾ ਜਿਹਾ ਉੱਤੇ ਪਹੁੰਚ ਜਾਣਾ ਕਿ ਹਾਂ ਬਿਲਕੁਲ ਜਦੋਂ ਰਾਜ ਮਲਾਜੇ ਨੂੰ ਲੱਗੇ ਥੋੜਾ ਹਾਂਜੀ ਜਦੋਂ ਨਾ ਲਖੀ ਦੇ ਉੱਤੇ ਜੇ ਸਰ ਉਹ ਜਿਹੜਾ ਗਸ਼ਤ ਵਗੈਰਾ ਦੇ ਜਾਈਦਾ ਉਹ ਸਾਰੇ ਹੁੰਦੇ ਨੇ ਉਹਦੇ ਕਾਰ ਹੋਣਗੇ ਪਈਆਂ ਤਾਂ ਹਾਂ ਹਾਂ ਦੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਬੀਤੇ ਕੱਲ ਲਦਾਤੀ ਮਾਈਕ ਥੱਲੇ ਕਰ ਲਓ ਵੇਦਕੇ ਥਾਣੇ ਦੇ ਵਿੱਚ ਸਾਡੀ ਐਸਐਚਓ ਬਹੁਤ ਬਹਾਦਰ ਐ ਐਸਐਚਓ ਆ ਅਮਨ ਜੋਤ ਉਹਦਾ ਰਿਕਾਰਡ ਜਿਹੜਾ ਉਹਦਾ ਕੰਮ ਜਿਹੜਾ ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਆ ਉਹ ਰਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾਦੀ ਸੀਗੀ ਤੇ ਵੇਦਕੇ ਦੇ ਅੱਗੇ ਇੱਕ ਮੂਦਲ ਪਿੰਡ ਹੈ ਉੱਥੇ ਸ਼ਰਬ ਦੇ ਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਪੁਆਇੰਟ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਆਵਾਜ਼ ਉਸੇ ਲਈ ਮੌਕੇ ਤੇ ਚਲੇ ਗਏ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਗੱਲ ਪਏ ਔਰ ਮੈਨੂੰ ਮਾਨ ਹੈ ਇਸ ਕੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਜੋਤ ਮੈਨੂੰ ਨੇ ਦੱਸਿਆ ਕਿ ਉਹ ਕਿੰਨਾ ਚੇਦ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਦਾ ਫੜਨ ਦੀ ਕੋਸ਼ਿਸ਼ ਕੀਤੀ ਪਰ ਗੁੰਡੇ ਕਿਉਂਕਿ ਜਿਆਦੀ ਗਿਣਤੀ ਦੇ ਵਿੱਚ ਸੀਗੇ ਉਹਨਾਂ ਨੇ ਉਹਦੇ ਸਿਰ 'ਤੇ ਸੱਟਾਂ ਲਾਈਆਂ ਕੰਨ ਤੇ ਜਿਹੜੀ ਐ ਉਹ ਸੱਟ ਲੱਗੀ ਐ ਸੋ ਮੈਂ ਆਪਣੇ ਮਾਝੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਮਨ ਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਐ ਸਾਡੇ ਕਿਸੇ ਮਲਾਜਮ ਤੇ ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਆ ਜੇ ਉਹਦੇ ਨਾਲ ਕੋਈ ਉਹਨੂੰ ਆਂ ਚਾਉਂਦੀ ਆ ਜੀ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜਿਹੜੇ ਖੜੇ ਆ ਜੀ ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਹਾਂ ਛਾਲ ਦੇ ਨਾਲ ਔਰ ਇੱਕ ਪਸੰਸਾ ਪੱਤਰ ਦੇ ਕੇ ਆਇਆ ਹਾਂ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ ਬਹਾਦਰੀ ਦਾ ਪੁਸਕਾ ਜਿਹੜਾ ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਨੂੰ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ ਔਰ ਮੈਂ ਨਾਮ ਦੇ ਵਜੋਂ ਆਪਣੇ ਇਖਤਿਆਰੀ ਫੰਡ ਚੋਂ 51000 ਪਾਈ ਆ ਵੀ ਜਿਹੜਾ ਉਹ ਅਮਨਜੋਤ ਨੂੰ ਦਿੱਤਾ ਕਿ ਸਾਡੇ ਮਲਾਜ਼ਮ ਜਿਹੜੇ ਸਾਡੀ ਪੁਲਿਸ ਜਿਹੜੀ ਉਹ ਹੌਸਲੇ ਦੇ ਨਾਲ ਦਲੇਰੀ ਦੇ ਨਾਲ ਇਸੇ ਤਰ੍ਹਾਂ ਜਿੱਦਾਂ ਅਮਨਜੋਤ ਦੇ ਵਤੀ ਲੜਾਈ ਲੜੀ ਹੈ ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਹੈ ਜਿਹੜੇ ਕੋਈ ਬੈਡ ਐਲੀਮੈਂਟ ਹੈ ਗੁੰਡੇ ਆ ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ ਕੁਛ ਇਦਾਂ ਦੀਆਂ ਸਮਾਜ ਬਦਲ ਦੀ ਤੱਤ ਜਿਹੜੇ ਆ ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾਂ ਰਾਤੀ ਅਮਰਜੋਦ ਦੇ ਲੜੀ ਆ ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣਾ ਆ ਔਰ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਆ ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ ਉਹਨੂੰ ਕਬਦੌਨ ਦੀ ਲੋੜ ਦੀ ਪਾਸ ਮੈਨੂੰ ਬੜਾ ਖੁਸ਼ੀ ਹੋਈ ਆ ਕਿ ਸਾਡੀ ਉਹ ਛੋਟੀ ਭੈਣ ਹੈ ਸਾਡੀ ਧੀਅਦਗੀ ਹੈ ਉਹ ਬੜੇ ਬਿਲਕੁਲ ਠੀਕ ਹੈ ਚੜ੍ਹਦੀ ਕਲਾ ਚ ਉਹ ਕਹਿੰਦੀ ਕਿ ਸਾਦ ਮੈਂ ਆਪਣੀ ਡਿਊਟੀ ਕੀਤੀ ਹੈ ਕੋਈ ਗੱਲ ਨਹੀਂ ਹਾਂਜੀ ਉਹ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਐਦਾਂ ਐਦਾਂ ਦੇ ਜਿਹੜੇ ਸਾਡੇ ਬਹਾਦਰ ਮਲਾਜ਼ਮ ਨੇ ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਮ ਜਿਹੜਾ ਉੱਚਾ ਕੀਤਾ ਸੋ ਮੈਂ ਇਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਹਾਂ ਬਿਲਕੁਲ ਠੀਕ ਹੈ ਜਿਹੜਾ ਇਸ ਤਰੀਕੇ ਨਾਲ ਹਮਲਾ ਹੋਇਆ ਉਹਨਾਂ ਨੇ ਕਿਹਾ ਕਿ ਤੁਸੀਂ ਪੁਲਿਸ ਵਾਲੀ ਐ ਅਸੀਂ ਤੁਹਾਨੂੰ ਵੇਖ ਲਾਂਗੇ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਦੀ ਮੁਲਾਜ਼ਮ ਹੈ ਤਾ ਵੀ ਉਹਨਾਂ ਨੇ ਇਸ ਤਰ੍ਹਾਂ ਕੀਤਾ ਅਸੀਂ ਸਾਇਦ ਉਹ ਸ਼ਰਾਬੀ ਪੀਂ ਸ਼ਰਾਬ ਪੀਤੀ ਉਹਨਾਂ ਨੇ ਜਿਹੜਾ 메ਨ ਮੁਲਜ਼ਮ ਹੈ ਜਿੰਨੇ ਅਟੈਕ ਕੀਤਾ ਉਹਨੂੰ ਰਾਤੀ ਸਾਡੀ ਪੁਲਿਸ ਨੇ ਜਿਹੜਾ ਫੜਿਆ ਸਾਡੀ ਦਾਤ ਸਰਚ ਕਰਕੇ ਉਹ ਜਿਹੜਾ ਕੋਈ ਬਾਕੀ ਦੋਸ਼ੀ ਵੀ ਹੈ ਉਹਦੀ ਵੀ ਅਸੀਂ ਭਾਲ ਕਰ ਰਹੇ ਹਾਂ ਜਿਹੜਾ ਜਿਹੜਾ ਵੀ ਬੰਦਾ ਸਾਡੀ ਫੋਰਸ ਦੇ ਉੱਤੇ ਅਟੈਕ ਕਰਦੇ ਹੋ ਸ਼ਾਮਲ ਹੋਗਾ ਉਹਦੇ ਉਹਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ ਡਰ ਮੁੱਕ ਗਿਆ ਸੀ ਉਹਨਾਂ ਦੇ ਅੰਦਰ ਜਿੱਦ ਦੇ ਨਾਲ ਜਦੋਂ ਬੰਦਾ ਨਸ਼ੇ 'ਚ ਹੁੰਦਾ ਉਦੋਂ ਕੋਈ ਗਲਤੀ ਕਰ ਦਿੰਦਾ ਉਹ ਬੰਦੇ ਨਸ਼ੇ 'ਚ ਹੀ ਰਤੀ ਸ਼ਰਾਬ ਪੀਤੀ ਉਹਨਾਂ ਦੇ ਉਹ ਸ਼ਰਾਬ ਸ਼ਰਾਬ ਵਾਲੇ ਹੱਥੇ ਦੇ ਬਲ ਲੜਾਈ ਝਗੜਾ ਹੋਇਆ ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੋਰਸ ਪੂਰੀ ਉੱਥੇ ਗਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਬਾਦੀ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਜੇ ਅਮਨ ਜੋਤ ਨਾ ਜਾਂਦੀ ਤਾਂ ਹੋ ਸਕਦਾ ਉਹ ਪੁੱਛ ਲੜ ਕੇ ਆਪਣਾ ਜ਼ਿਆਦਾ ਨੁਕਸਾਨ ਕਰ ਦਿੰਦਾ ਇਹ ਕਿਹੜਾ ਕੱਪ ਰੂਟਲੀ ਅਟੈਕ ਕੀਤਾ ਗਿਆ ਇਹ ਕਿੰਨੂ ਕਿਵੇਂ ਵਿਗਦੇ ਹੋ ਨਹੀਂ ਕੋਈ ਗੱਲ ਫਰੂਟ ਨਹੀਂ ਕੋਈ ਨਹੀਂ ਜਿਹੜੇ ਆਪ ਤੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ ਨੂੰ ਸਮਝੀ ਜਾਂਦੀ ਹੈ ਸ਼ਰਮ ਉਹ ਨਹੀਂ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਛੱਡੀਆਂ ਮਾਵਾ ਪਹਿਣਾ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ ਉਹਨਾਂ ਨੂੰ ਸਮਝ ਨਹੀਂ ਗਈ ਅੱਜ ਆਲਤ ਜਿਹੜੀ ਕਿੱਥੇ ਪਹੁੰਚ ਗਈ ਹੈ ਅੱਜ ਸਾਡੀਆਂ ਧੀਆ ਪਾਇਲਟ ਬਣ ਗਈ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਐ ਐਸਐਲਏ ਤੇ ਐਲਐਮਜੀ ਲੈ ਕੇ BSF ਦੇ ਵਿੱਚ CRPF ਦੇ ਵਿੱਚ ਖੜੀਆਂ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕੱਲ ਐਸਐਸਪੀ ਲੱਗੇ ਕਿੰਨੀਆਂ ਸਾਡੀਆਂ ਧੀਆਂ ਜੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਜੀ ਬਣੀਆਂ ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇਦਾਂ ਦਾ ਕਾਰਵਾਈ ਕਰਦੇ ਆ ਸਾਡੀਆਂ ਧੀਆਂ ਦਾ ਇਸ ਵੇਲੇ ਸਮਾਜ ਦੇ ਵਿੱਚ ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ ਬਿਲਕੁਲ ਅਸੀਂ ਸਭ ਕਿਉਂ ਨਹੀਂ ਸਾਡੀ ਫੌਜ ਰੋਹ ਜੀ ਲੜਦੀ ਹੈ ਰੋਹ ਜੀ ਐਫਐਸ ਦੇ ਪੰਜਾਬ ਪੁਲਿਸ ਇਹਦੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਚ ਲਾਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ ਕਰੂਗੀ ਬੰਦ